ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ, ਖਾਸ ਮਾਹਰ ਸਾਡੇ ਕੋਲ ਆਉਣੇ ਸੀ, ਚੌਹਾਨ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਇੱਥੇ ਆ ਚੁੱਕੇ ਆ। ਜੀ ਐਂ ਕਹੀਏ ਫਿਰ ਉਹਨਾਂ ਨੂੰ। ਜੈ ਹਿੰਦ ਜੀ ਚੌਹਾਨ ਸਾਹਿਬ।
ਜੈ ਹਿੰਦ ਜੀ ਤੇਜਪਾਲ ਜੀ, ਜੈ ਹਿੰਦ।
ਜੈ ਹਿੰਦ ਜੀ ਡਾਕਟਰ ਸਾਹਿਬ। ਜੈ ਹਿੰਦ ਜੀ ਡਾਕਟਰ ਸਾਹਿਬ।
ਜੈ ਹਿੰਦ ਜੀ, ਜੈ ਹਿੰਦ।
ਹਾਂ, ਬਹੁਤ ਵਧੀਆ ਚੌਹਾਨ ਸਾਹਿਬ, ਆ ਤੁਸੀਂ ਵਧੀਆ ਕੀਤਾ ਡਾਕਟਰ ਸਾਹਿਬ ਨੂੰ ਨਾਲ ਲੈ ਆਂਦਾ ਹੈ।
ਹੋਰ ਸੁਣਾਓ, ਕੀ ਹਾਲ ਹੈ? ਹਾਂਜੀ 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 ਹਾਂਜੀ।
ਹਾਂ, ਦੇਖੋ ਇਹਦੇ ਨਾਲ ਨਾ ਸਾਡੀ ਚਿੰਤਾ ਘਟ ਜਾਂਦੀ ਆ।
ਹਾਂ, ਇਹ ਤਾਂ ਹੈਗਾ ਹੀ ਆ ਜੀ, ਨਹੀਂ ਤਾਂ ਫਿਰ ਪ੍ਰੋਬਲਮ ਵੀ ਆ ਜਾਂਦੀ ਕਿਤੇ ਕਿਤੇ, ਹਨਾ।
ਆ ਕਿਤੇ ਬੰਦਾ, ਕਿਉਂਕਿ ਡਾਕਟਰ ਸਾਹਿਬ ਪਹਿਲੀ ਵਾਰ ਆਏ ਆਪਣੇ ਕੋਲ, ਫਿਰ ਥੋੜਾ ਜਿਹਾ ਫਿਕਰ ਤੇ ਮਨ 'ਚ ਹੁੰਦਾ ਆ।
ਹਾਂ, ਪਹਿਲੀ ਵਾਰ ਆਏ ਆ। ਹੋਰ
ਅੱਛਾ, ਫਿਰ ਹੁਣ ਇਦਾਂ ਕਰੋ, ਜਿਹੜੀ ਆਪਣੀ ਰਸਮ ਬਣੀ ਆ ਨਾ, ਉਹ ਰਸਮ ਪਹਿਲਾਂ ਪੂਰੀ ਕਰ ਲਓ।
ਜਾਣ ਪਛਾਣ ਕਰਾਈਏ ਹਨਾ ਇਹਨਾਂ ਦੀ।
ਆਹ ਜਾਣ ਪਛਾਣ ਕਰਾਓ ਡਾਕਟਰ ਸਾਹਿਬ ਨੂੰ।
ਇਹ ਨੇ ਡਾਕਟਰ ਬਲਜੋਤ ਸਿੰਘ ਮਾਨ, ਮੱਛੀ ਪਾਲਣ ਅਫਸਰ ਨੇ, ਜ਼ਿਲ੍ਹਾ ਮੋਗਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ।
ਆਹ ਜੀ, ਬਹੁਤ ਵਧੀਆ ਗੱਲ ਆ। ਜੀ ਆਇਆਂ ਨੂੰ ਡਾਕਟਰ ਸਾਹਿਬ, ਤੁਹਾਡੇ ਤੋਂ ਬਾਅਦ ਜਾਣਕਾਰੀ ਲਵਾਂਗੇ ਪੂਰੀ ਆਪਾਂ
ਜੀ ਹਾਂ।
ਹੂੰ।
ਹੈਂ। ਤੇ ਬਾਕੀ ਉਹ ਨਵੀਂ ਪੱਤੀ ਵਾਲਿਆਂ ਦਾ ਗੱਜਣ ਮਿਲਿਆ ਮੈਨੂੰ ਕੱਲ,
ਅੱਛਾ, ਕੀ ਕਹਿੰਦਾ?
ਉਹਦਾ ਮੁੰਡਾ ਹੈ ਨਾ ਮਹਿੰਦਰ, ਉਹ ਮਹਿੰਦਰ ਦਾ ਥੋੜਾ ਜਿਹਾ ਕਿਤੇ ਨੁਕਸਾਨ ਹੋ ਗਿਆ।
ਹਾਂ। ਕੀ?
ਕਹਿੰਦਾ ਮੈਂ ਬੜਾ ਦੁਖੀ ਹੋਇਆ, ਮੁੰਡਾ ਦਿਲੇ ਹੀ ਛੱਡ ਗਿਆ ਸਾਰਾ।
ਹਾਂ।
ਕਹਿੰਦਾ ਰੋਜ਼ ਉਹਨੂੰ ਸਮਝਾਈਦਾ ਵੀ ਨਫੇ ਨੁਕਸਾਨ ਚੱਲਦੇ ਰਹਿੰਦੇ ਆ, ਤੂੰ ਏਦਾਂ ਦਿਲ ਕਿਉਂ ਛੱਡਦਾ।
ਉਹ ਚੱਲ ਉਹ ਚੱਲਦੇ ਰਹਿੰਦੇ ਆ ਜੀ।
ਆਹ
ਦੇਖੋ, ਸਾਨੂੰ ਨਾ ਥੋੜਾ ਪੋਜ਼ਿਟਿਵ ਸੋਚ, ਆਸ਼ਾਵਾਦੀ ਸਾਨੂੰ ਹੋਣਾ ਚਾਹੀਦਾ ਆ।
ਬਿਲਕੁਲ, ਆਹ
ਕੋਈ ਨਫਾ ਨੁਕਸਾਨ ਇਹਨਾਂ ਦਾ ਕੀ ਆ, ਇਹ ਤਾਂ ਆਉਂਦੇ ਆ ਚਲੇ ਜਾਂਦੇ ਆ।
ਆ ਹੂੰ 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 ਆਹ
ਸਾਨੂੰ ਸਾਰਿਆਂ ਨੂੰ ਹੀ ਨਾ ਪੋਜ਼ਿਟਿਵ, ਹਰ ਵਕਤ ਪੋਜ਼ਿਟਿਵ ਰਹਿਣਾ ਚਾਹੀਦਾ। ਨੈਗੇਟਿਵਿਟੀ ਵੱਲ ਨੂੰ ਤਾਂ ਸਾਨੂੰ ਸੋਚਣਾ ਵੀ ਨਹੀਂ ਚਾਹੀਦਾ।
ਆ ਨਾਲੇ ਉੱਦਾਂ ਵੀ ਚੌਹਾਨ ਸਾਹਿਬ, ਜਿੱਦਾਂ ਆਪਾਂ ਕਹੀਏ ਨਾ, ਜਿਸ ਖਿੱਤੇ ਦੇ ਆਪਾਂ ਆ, ਇੱਥੇ ਤੇ ਕਈ ਨਫੇ ਆਏ, ਕਈ ਨੁਕਸਾਨ ਹੋਏ ਹੈ, ਸਾਡੇ ਤੇ ਫੇਰ ਉੱਠ ਕੇ ਖੜੇ।
ਹੂੰ
ਪੰਜਾਬੀਆਂ ਦਾ ਤੇ ਕੰਮ ਹੀ ਇਹੋ ਆ ਹੈ।
ਨਹੀਂ, ਬਿਲਕੁਲ ਐਦਾਂ ਤਾਂ ਬੰਦਾ ਢਹਿ ਢੇਰੀ ਹੋ ਜਾਵੇ ਫਿਰ।
ਆ
ਜਦੋਂ ਵੀ ਕਿਤੇ ਕਿਸੇ ਵੀ ਭੀੜ ਪੈਂਦੀ ਆ ਕਿਸੇ ਤੇ, ਸਾਨੂੰ ਨਾ ਇੱਦਾਂ ਨਹੀਂ ਸੋਚਣਾ ਚਾਹੀਦਾ, ਉਹਦਾ ਨੈਗੇਟਿਵ ਪੱਖ ਨਹੀਂ ਸੋਚਣਾ, ਨਾ ਪੱਖੀ ਸੋਚਣਾ ਹੀ ਨਹੀਂ ਕਦੇ ਅਸੀਂ।
ਹਾਂ
ਸਾਨੂੰ ਹਮੇਸ਼ਾ ਹੀ ਪੋਜ਼ਿਟਿਵ ਰਹਿਣਾ ਚਾਹੀਦਾ ਆ।
ਹੂੰ
ਬੜੀਆਂ ਬੜੀਆਂ ਬਿਮਾਰੀਆਂ ਆ ਜਾਂਦੀਆਂ ਨੇ, ਕਈ ਵਾਰੀ ਬੰਦਾ ਨਾ ਘਰ ਦੇ ਵਿੱਚ ਫਿਰ ਢਹਿ ਢੇਰੀ ਹੋ ਕੇ ਉੱਥੇ ਹੀ ਪਿਆ ਰਹਿੰਦਾ, ਹਰ ਵਕਤ ਮਾੜੇ ਖਿਆਲ ਸੋਚੀ ਜਾਂਦਾ।
ਬਿਲਕੁਲ,
ਨਹੀਂ ਸੋਚਣਾ ਚਾਹੀਦਾ।
ਆ
ਜੇ ਅਸੀਂ ਸਗੋਂ ਨਾ ਸਾਡੀ ਸੋਚ ਆ ਜਿਹੜੀ ਆਸ਼ਾਵਾਦੀ ਹੋਊਗੀ, ਉਹੋ ਜਿਹੀਆਂ ਬਿਮਾਰੀਆਂ ਕਿਤੇ ਭੱਜ ਜਾਂਦੀਆਂ ਨੇ।
ਜੀ। ਉਹ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਤੁਸੀਂ ਚੰਗਾ ਸੋਚਦੇ ਆ, ਤੇ ਫਿਰ ਚੰਗਾ ਹੁੰਦਾ ਤੁਹਾਡੇ ਨਾਲ।
ਹੂੰ।
ਔਰ ਦੂਜੀ ਗੱਲ ਇਹ ਆ ਵੀ ਜਦੋਂ ਆਪਾਂ ਇੱਕ ਵਾਰੀ ਦਿਲ ਸੁੱਟ ਲਿਆ ਨਾ, ਫਿਰ ਮੁੜ ਕੇ ਖੜਦਾ ਨਹੀਂ ਕਹਿੰਦੇ ਹੈਂ।
ਹੂੰ ਹੂੰ।
ਤੇ ਹੁਣ ਆਪਾਂ ਇਦਾਂ ਕਰਨਾ ਵੀ ਆਪਾਂ ਨੂੰ ਨਾ ਜਾਣਾ ਪੈਣਾ, ਉਹਨਾਂ ਮਹਿੰਦਰ ਨਾਲ ਗੱਲ ਕਰਕੇ ਆਉਣੀ ਪੈਣੀ ਆ ਆਪਾਂ ਨੂੰ, ਤੇ ਆਪਾਂ ਚੱਲਾਂਗੇ।
<laughs> ਚੱਲਾਂਗੇ ਚੱਲਾਂਗੇ, ਚੱਲਦੇ ਆ ਪ੍ਰੋਗਰਾਮ ਤੋਂ ਬਾਅਦ ਜੀ।
ਆਹੋ, ਤੇ ਇੱਕ ਗੱਲ ਦਾ ਹੋਰ ਖਿਆਲ ਰੱਖਣਾ, ਸਬਜ਼ੀਆਂ ਜਿਹੜੀਆਂ ਲੈ ਕੇ ਟਾਈਮ ਨਾਲ ਮੰਡੀ ਤੇ ਪਹੁੰਚਣਾ।
ਅੱਛਾ ਜੀ, ਭਾਅ ਆ ਗਏ ਲੱਗਦਾ ਤੁਹਾਡੇ ਕੋਲ।
<laughs> ਸੁਣਾਈਏ ਫੇ ਆ ਚੌਹਾਨ ਸਾਹਿਬ, ਮੰਡੀਆਂ ਦੇ ਭਾਅ ਜਿਹੜੇ ਰਹੇ ਆ ਉਹ ਇਦਾਂ ਰਹੇ ਆ ਜੀ।
ਪੜ੍ਹ ਦਿਓ, ਪੜ੍ਹ ਦਿਓ ਜੀ, ਪੜ੍ਹ ਦਿਓ ਜੀ।
ਆਲੂ ਜਲੰਧਰ ਵਿਕਿਆ ਪੰਜ ਸੌ ਰੁਪਏ ਕੁਇੰਟਲ
ਜੀ
ਜਲੰਧਰ 'ਚ, ਤੇ ਲੁਧਿਆਣਾ ਅੱਠ ਸੌ ਪੰਜਾਹ ਰੁਪਏ, ਫਾਜ਼ਿਲਕਾ ਹਜ਼ਾਰ ਰੁਪਏ ਕੁਇੰਟਲ, ਬੁਢਲਾਡਾ ਚੌਦਾਂ ਸੌ ਰੁਪਏ, ਮਾਨਸਾ ਤੇਰਾਂ ਸੌ ਤੇ ਪੰਜਾਹ ਰੁਪਏ ਕੁਇੰਟਲ ਜੀ, ਬਰਨਾਲਾ ਬਾਰਾਂ ਸੌ ਰੁਪਏ ਫੀ ਕੁਇੰਟਲ ਅੱਜ ਆਲੂ ਦਾ ਭਾਅ ਰਿਹਾ।
ਅੱਛਾ ਜੀ ਜੀ।
ਪਿਆਜ਼ ਹਜ਼ਾਰ ਨੂੰ ਵਿਕਿਆ ਜਲੰਧਰ, ਬਾਈ ਸੌ ਲੁਧਿਆਣਾ, ਫਾਜ਼ਿਲਕਾ ਵਿਕਿਆ ਪੱਚੀ ਸੌ ਰੁਪਏ, ਬੁਢਲਾਡਾ ਤਿੰਨ ਹਜ਼ਾਰ ਰੁਪਏ ਕੁਇੰਟਲ, ਮਾਨਸਾ ਚੌਵੀ ਸੌ ਰੁਪਏ ਤੇ ਬਰਨਾਲਾ ਸੋਲਾਂ ਸੌ ਤੇ ਪੰਜਾਹ ਰੁਪਏ ਉੱਪਰ।
ਜੀ।
ਟਮਾਟਰ ਚੌਹਾਨ ਸਾਹਿਬ ਬਾਰਾਂ ਸੌ ਨੂੰ ਵਿਕਿਆ ਜਲੰਧਰ, ਗਿਆਰਾਂ ਸੌ ਨੂੰ ਵਿਕਿਆ ਲੁਧਿਆਣਾ, ਤਿੰਨ ਹਜ਼ਾਰ ਨੂੰ ਵਿਕਿਆ ਫਾਜ਼ਿਲਕਾ, ਦੋ ਹਜ਼ਾਰ ਨੂੰ ਬੁਢਲਾਡਾ, ਮਾਨਸਾ ਟਮਾਟਰ ਅੱਜ ਤਿੰਨ ਹਜ਼ਾਰ ਰੁਪਏ ਫੀ ਕੁਇੰਟਲ ਜੀ, ਤੇ ਬਰਨਾਲਾ ਟਮਾਟਰ ਦਾ ਅੱਜ ਦਾ ਭਾਅ ਰਿਹਾ ਚੌਹਾਨ ਸਾਹਿਬ ਬਾਰਾਂ ਸੌ ਰੁਪਏ ਕੁਇੰਟਲ।
ਜੀ।
ਗਾਜਰ ਜਲੰਧਰ ਪੰਜ ਸੌ ਨੂੰ, ਲੁਧਿਆਣਾ ਸੱਤ ਸੌ, ਫਾਜ਼ਿਲਕਾ ਪੰਦਰਾਂ ਸੌ, ਬੁਢਲਾਡਾ ਚੌਦਾਂ ਸੌ ਰੁਪਏ ਕੁਇੰਟਲ, ਮਾਨਸਾ ਅਠਾਰਾਂ ਸੌ ਰੁਪਏ ਤੇ ਬਰਨਾਲਾ ਗਾਜਰ ਅੱਜ ਪੰਜ ਸੌ ਰੁਪਏ ਫੀ ਕੁਇੰਟਲ ਵਿਕੀ ਆ ਜੀ।
ਹੂੰ ਜੀ ਜੀ।
ਹਰੇ ਮਟਰ ਚੌਹਾਨ ਸਾਹਿਬ ਸੋਲਾਂ ਸੌ ਨੂੰ ਵਿਕਿਆ ਜਲੰਧਰ, ਚੌਵੀ ਸੌ ਪੰਜਾਹ ਨੂੰ ਵਿਕੇ ਲੁਧਿਆਣਾ, ਫਾਜ਼ਿਲਕਾ ਭਾਅ ਰਿਹਾ ਹਰੇ ਮਟਰਾਂ ਦਾ ਅੱਜ ਚਾਰ ਹਜ਼ਾਰ ਰੁਪਏ ਫੀ ਕੁਇੰਟਲ, ਬੁਢਲਾਡਾ ਪੈਂਤੀ ਸੌ, ਮਾਨਸਾ ਪੰਤਾਲੀ ਸੌ ਰੁਪਏ ਕੁਇੰਟਲ ਤੇ ਬਰਨਾਲਾ ਅਠਾਈ ਸੌ ਰੁਪਏ ਫੀ ਕੁਇੰਟਲ ਅੱਜ ਹਰੇ ਮਟਰਾਂ ਦਾ ਭਾਅ ਰਿਹਾ।
ਹੂੰ ਹੂੰ ਹੂੰ। ਅੱਛਾ ਜੀ ਜੀ ਜੀ।
ਇਹ ਤਾਂ ਸੀਗੇ ਜੀ ਚੌਹਾਨ ਸਾਹਿਬ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਜੀ ਜੀ ਬਿਲਕੁਲ ਜੀ, ਬਿਲਕੁਲ।
ਹੁਣ ਕਰਾਂਗੇ ਡਾਕਟਰ ਸਾਹਿਬ ਨਾਲ ਗੱਲ, ਤੇ ਜਿੱਦਾਂ ਤੁਸੀਂ ਦੱਸਿਆ ਵੀ ਮੱਛੀ ਪਾਲਣ ਦੇ ਮਾਹਿਰ ਆ, ਤੇ ਡਾਕਟਰ ਸਾਹਿਬ ਨਾਲ ਇਹੋ ਜਿਹੀ ਗੱਲ ਕਰਾਂਗੇ।
ਅਫਸਰ ਨੇ, ਮਾਹਰ ਨੇ।
ਸੋ ਅੱਜ ਦਾ ਸਾਡਾ ਜਿਹੜਾ ਕਿਸਾਨ ਵੀਰੋ ਤੇ ਭੈਣੋ ਵਿਸ਼ਾ ਹੈ, ਜਿਸ ਬਾਰੇ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਨੀ ਹੈ, ਉਹ ਵਿਸ਼ਾ ਹੈ ਪ੍ਰਧਾਨ ਮੰਤਰੀ ਮਤੱਸਯ ਸੰਪਦਾ ਯੋਜਨਾ ਦੇ ਲਾਭ। ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਨੀ ਹੈ। ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਡਾਕਟਰ ਸਾਹਿਬ ਨੂੰ ਤੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਤੁਸੀਂ ਨੰਬਰ ਨੋਟ ਕਰ ਲਓ। ਸਾਡੇ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਜਦੋਂ ਤੱਕ ਡਾਕਟਰ ਸਾਹਿਬ ਕੋਈ ਕਿਸਾਨ ਵੀਰ ਭੈਣ ਆਪਾਂ ਨੂੰ ਕਰਦੇ ਆ ਕਾਲ, ਕੋਈ ਪੁੱਛਦੇ, ਉਹ ਤੋਂ ਪਹਿਲਾਂ ਆਪਾਂ ਪੁੱਛਣਾ ਸ਼ੁਰੂ ਕਰੀਏ ਚੌਹਾਨ ਸਾਹਿਬ ਹੈਂ।
ਹੂੰ। <laughs> ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ ਡਾਕਟਰ ਸਾਹਿਬ, ਜਦੋਂ ਆਪਾਂ ਮੱਛੀ ਪਾਲਣ ਦੀ ਗੱਲ ਕਰਦੇ ਹਾਂ, ਆਪਾਂ ਅਕਸਰ ਗੱਲ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਕਣਕ ਤੇ ਝੋਨਾ ਹੀ ਅਸੀਂ ਬਹੁਤ ਜ਼ਿਆਦਾ ਬੀਜਦੇ ਹਾਂ, ਉਹਦੇ ਦੁਆਲੇ ਹੋਏ ਰਹੀਦਾ ਹਨਾ। ਹੁਣ ਮੱਛੀ ਪਾਲਣ ਇੱਕ ਵਧੀਆ ਬਦਲਾਅ ਹੋ ਸਕਦਾ।
ਹਾਂ।
ਤੇ ਜੇ ਅਸੀਂ ਅੱਜ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਮੱਛੀ ਪਾਲਣ ਕਿੰਨਾ ਕੁ ਹੁੰਦਾ ਤੇ ਗਾਹਾਂ ਕਿੰਨਾ ਕੁ ਹੋ ਸਕਦਾ, ਇਹਦੇ ਬਾਰੇ ਸਾਨੂੰ ਪਹਿਲਾਂ ਦੱਸੋ।
ਸੋ ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਵੀ ਜਿਵੇਂ ਤੇਜਪਾਲ ਜੀ ਨੇ ਆਸ਼ਾਵਾਦੀ ਰਹਿ ਕੇ ਜ਼ਿੰਦਗੀ ਜੀਣ ਦੀ ਗੱਲ ਕੀਤੀ ਹੈ, ਤੇ ਆਪਾਂ ਆਸ਼ਾਵਾਦੀ ਹੋ ਕੇ ਜੇ ਖੇਤੀ ਵਿਭਿੰਨਤਾ ਅਪਣਾਉਂਦੇ ਹਾਂ ਤਾਂ ਮੱਛੀ ਪਾਲਣ ਦਾ ਜਿਹੜਾ ਕਿੱਤਾ ਹੈ ਉਹ ਪੰਜਾਬ ਭਰ ਵਿੱਚ ਇੰਨਾ ਕੁ ਪ੍ਰਫੁੱਲਤ ਹੋ ਚੁੱਕਿਆ ਹੈ ਵੀ ਇਸ ਟਾਈਮ ਪੰਜਾਬ ਦੇ ਵਿੱਚ ਲਗਭਗ ਤਰਤਾਲੀ ਹਜ਼ਾਰ ਏਕੜ ਮੱਛੀ ਪਾਲਣ ਦੇ ਅਧੀਨ ਹੈ, ਜਿਸ ਵਿੱਚੋਂ ਤੇਰਾਂ ਸੌ ਏਕੜ ਆ ਜਿਹੜਾ ਉਹ ਖਾਰੇ ਪਾਣੀ ਦਾ ਝੀਂਗਾ ਮੱਛੀ ਪਾਲਣ ਦੇ ਅਧੀਨ ਪਿਛਲੇ ਪੰਜ ਸਾਲਾਂ ਦੇ ਵਿੱਚ ਆਇਆ ਹੈ।
ਜੀ। ਹੂੰ ਹੂੰ ਹੂੰ
ਤੇ ਜਿੰਨੇ ਵੀ ਮੱਛੀ ਪਾਲਕ ਨੇ ਉਹਨਾਂ ਨੂੰ ਸਰਕਾਰ ਦੁਆਰਾ ਨਵੀਆਂ ਸਕੀਮਾਂ ਤੇ ਸਬਸਿਡੀਆਂ ਦਾ ਲਾਭ ਦਿੱਤਾ ਜਾਂਦਾ ਹੈ, ਜਿਸ ਨਾਲ ਜਿੰਨੇ ਵੀ ਸਾਡੇ ਮੱਛੀ ਪਾਲਕ ਨੇ ਜੇ ਉਹ ਢਾਈ ਕਿੱਲੇ ਦੇ ਤਲਾਅ ਤੋਂ ਸ਼ੁਰੂ ਕਰਦੇ ਨੇ ਤਾਂ ਉਹ ਹਰ ਸਾਲ ਆਪਣੀ ਜਿਹੜੀ ਮੱਛੀ ਪਾਲਣ ਦੇ ਤਲਾਅ ਦੇ ਅਧੀਨ ਏਰੀਆ ਹੈ, ਰਕਬਾ ਹੈ, ਉਹ ਹਰ ਸਾਲ ਵਧਾਉਂਦੇ ਨੇ, ਕਿਉਂਕਿ ਕਣਕ ਦੇ ਝੋਨੇ ਦੇ ਜਿਹੜੇ ਫਸਲੀ ਚੱਕਰ ਚੋਂ ਨਿਕਲ ਕੇ ਹਰੀ ਕ੍ਰਾਂਤੀ ਤੋਂ ਬਾਅਦ ਹੁਣ ਨੀਲੀ ਕ੍ਰਾਂਤੀ ਨੇ ਕਿਤੇ ਨਾ ਕਿਤੇ ਪੰਜਾਬ ਨੂੰ ਫੜਿਆ ਤੇ ਪੰਜਾਬ ਨੀਲੀ ਕ੍ਰਾਂਤੀ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾ ਰਿਹਾ।
ਜੀ। ਹੂੰ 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 ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆਹ ਤਾਂ ਬਹੁਤ ਵਧੀਆ ਤੁਸੀਂ ਗੱਲ ਦੱਸੀ ਆ, ਕਿਉਂਕਿ ਬਹੁਤ ਘੱਟ ਜ਼ਮੀਨ ਵੀ ਸਾਡੇ ਕਿਸਾਨ ਵੀਰਾਂ ਦੇ ਕੋਲ ਆ ਜਿਹੜੇ ਮੱਛੀ ਪਾਲਣ ਕਰ ਸਕਦੇ।
ਆਹ ਬਿਲਕੁਲ ਜੀ, ਬਿਲਕੁਲ ਕਰ ਸਕਦੇ ਹਾਂ, ਬਿਲਕੁਲ।
ਅੱਛਾ ਡਾਕਟਰ ਸਾਹਿਬ, ਜਿਹੜੀ ਇਹ ਸਕੀਮ ਆ ਪ੍ਰਧਾਨ ਮੰਤਰੀ ਮਤੱਸਯਾ ਸੰਪਦਾ ਯੋਜਨਾ, ਇਹ ਸਕੀਮ ਦੇ ਵਿੱਚ ਕਿਸ ਤਰ੍ਹਾਂ ਫਿਰ ਲਾਭ ਕਿਸਾਨ ਵੀਰ ਲੈ ਸਕਦਾ, ਕੀ ਸਬਸਿਡੀ ਹੈ, ਕੀ ਸਕੀਮ ਹੈ ਇਹ, ਥੋੜ੍ਹਾ ਜਿਹਾ ਇਹਦੇ ਸੰਬੰਧੀ ਵੀ ਸਾਨੂੰ ਵਿਸਥਾਰ ਨਾਲ ਦੱਸੋ।
ਆਹ
ਦੇਖੋ ਜੀ, ਮੱਛੀ ਪਾਲਣ ਤੇ ਕਈ ਸਾਲਾਂ ਤੋਂ ਪਹਿਲਾਂ ਨੀਲੀ ਕ੍ਰਾਂਤੀ ਨਾਂ ਦੀ ਸਕੀਮ, ਬਲੂ ਰੈਵੋਲਿਊਸ਼ਨ, ਫਿਰ ਉਸ ਤੋਂ ਬਾਅਦ ਵੀਹ ਸੌ ਵੀਹ ਦੇ ਵਿੱਚ ਪ੍ਰਧਾਨ ਮੰਤਰੀ ਜੀ ਵੱਲੋਂ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਸਕੀਮ ਆ ਜਿਹੜੀ, ਇਸ ਦੀ ਸ਼ੁਰੂਆਤ ਕੀਤੀ ਗਈ।
ਹੂੰ ਹੂੰ
ਤੇ ਇਹ ਜਿਹੜੀ ਸਕੀਮ ਹੈ ਇੱਕ ਅੰਬ੍ਰੇਲਾ ਸਕੀਮ ਹੈ।
ਹੂੰ
ਮੱਛੀ ਪਾਲਣ ਦੇ ਤਿੰਨ ਪਹਿਲੂ ਹੁੰਦੇ ਨੇ, ਪ੍ਰੀ ਸਟਾਕਿੰਗ, ਸਟਾਕਿੰਗ ਤੇ ਪੋਸਟ ਸਟਾਕਿੰਗ।
ਜੀ।
ਵੀ ਮੱਛੀ ਪਾਉਣ ਤੋਂ ਪਹਿਲਾਂ, ਮੱਛੀ ਪਾਉਣ ਵੇਲੇ ਤੇ ਮੱਛੀ ਪਾਉਣ ਤੋਂ ਬਾਅਦ,
ਆਹ
ਹੂੰ
ਉਹ ਸਾਰੇ ਪਹਿਲੂਆਂ ਨੂੰ ਇਹ ਸਕੀਮ ਕਵਰ ਕਰਦੀ ਹੈ।
ਹੂੰ
ਤੇ ਇਸ ਸਕੀਮ ਦੇ ਵਿੱਚ ਜਿੰਨੇ ਵੀ ਭਾਰਤ ਦੇ ਨਾਗਰਿਕ ਨੇ, ਜੇ ਆਪਾਂ ਪੰਜਾਬ ਦੇ ਨਾਗਰਿਕਾਂ ਦੀ ਗੱਲ ਕਰੀਏ ਤਾਂ ਅਠਾਰਾਂ ਸਾਲ ਦੀ ਉਮਰ ਤੋਂ ਜਿੰਨੇ ਵੀ ਵੱਧ ਨਾਗਰਿਕ ਨੇ ਆਪਣੇ, ਉਹ ਇਸ ਸਕੀਮ ਦਾ ਲਾਭ ਲੈ ਸਕਦੇ ਨੇ।
ਹੂੰ
ਤੇ ਇਹਦੇ ਵਿੱਚ ਆਪਾਂ ਨੂੰ ਚਾਲੀ ਤੇ ਸੱਠ ਪਰਸੈਂਟ ਦੇ ਹਿਸਾਬ ਨਾਲ ਜਿਹੜੀ ਸਬਸਿਡੀ ਦਿੱਤੀ ਜਾਂਦੀ ਹੈ।
ਹੂੰ
ਹੂੰ
ਜਨਰਲ ਵਰਗ ਦੇ ਮੱਛੀ ਪਾਲਕਾਂ ਨੂੰ ਚਾਲੀ ਪਰਸੈਂਟ ਤੇ ਐਸ ਸੀ, ਐਸ ਟੀ ਤੇ ਔਰਤਾਂ ਨੂੰ ਸੱਠ ਪਰਸੈਂਟ ਦੀ ਜਿਹੜੀ ਸਬਸਿਡੀ ਹੈ ਉਹ ਇਸ ਸਕੀਮ ਦੇ ਵਿੱਚ ਦਿੱਤੀ ਜਾਂਦੀ ਹੈ।
ਹੂੰ ਠੀਕ ਹੈ ਡਾਕਟਰ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਸਾਰੇ ਹੀ ਲੈ ਸਕਦੇ ਆ ਇਹਦਾ ਲਾਭ ਹੈ, ਇਹ ਥੋੜ੍ਹਾ ਜਿਹਾ ਸਾਨੂੰ ਹੋਰ ਦੱਸੋ ਵੀ ਜਿੱਦਾਂ ਆਪਾਂ ਸਾਰੇ ਦਾ ਮਤਲਬ ਇਹ ਆ ਵੀ ਕੌਣ ਕੌਣ ਤੇ ਕਿਹਨੂੰ ਕਿੰਨੀ ਕਿੰਨੀ ਮਿਲਦੀ, ਉਹ ਥੋੜ੍ਹਾ ਜਿਹਾ ਤੁਸੀਂ ਦੱਸਿਆ, ਉਹ ਕਿੱਦਾਂ ਮਿਲਦੀ ਆ ਸਬਸਿਡੀ, ਇਹ ਵੀ ਸਾਨੂੰ ਦੱਸ ਦਿਓ ਹਨਾ।
ਹੂੰ ਬਿਲਕੁਲ। ਹਾਂ,
ਜਿੱਦਾਂ ਪਹਿਲਾਂ ਉਹ ਪੱਟਣਾ ਪਊਗਾ ਆ, ਕਿਸ ਹਿਸਾਬ ਨਾਲ ਕੰਮ ਕਰਦੀ ਆ ਸਬਸਿਡੀ, ਕਿਉਂਕਿ ਅਸੀਂ ਇਹ ਜੇਬ ਚੋਂ ਪੈਸੇ ਲਾਉਂਦੇ ਆ, ਸਾਨੂੰ ਬਾਅਦ ਚ ਮਿਲਣੀ ਆ ਕਿ ਪਹਿਲਾਂ ਹੀ ਸਰਕਾਰ ਦੇ ਦਿੰਦੀ ਆ ਸਾਨੂੰ?
ਇਹ ਵੀ ਜ਼ਰੂਰੀ ਹੈ ਜੀ, ਇਹ ਵੀ ਜ਼ਰੂਰੀ ਹੈ। ਹਾਂ ਹਾਂ,
ਦੇਖੋ ਜੀ, ਜਿਹੜੀ ਸਬਸਿਡੀ ਹੁੰਦੀ ਹੈ ਇਹ ਸਰਕਾਰ ਦੁਆਰਾ ਇੱਕ ਵਾਰੀ ਤੁਹਾਡੇ ਖਰਚੇ ਤੋਂ ਬਾਅਦ ਤੁਹਾਨੂੰ ਦਿੱਤੀ ਜਾਂਦੀ ਹੈ ਵੀ ਜਿੰਨੀ ਤੁਹਾਡਾ ਖਰਚਾ ਹੋਇਆ ਉਹਦੇ ਤੇ ਚਾਲੀ ਪਰਸੈਂਟ ਤੇ ਸੱਠ ਪਰਸੈਂਟ ਦੇ ਹਿਸਾਬ ਨਾਲ ਇਹ ਸਬਸਿਡੀ ਮੱਛੀ ਪਾਲਕਾਂ ਨੂੰ ਸਰਕਾਰ ਦੁਆਰਾ ਮੁਹੱਈਆ ਕਰਵਾਈ ਜਾਂਦੀ ਹੈ।
ਹੂੰ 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 ਹੂੰ
ਤੇ ਜੇ ਤੁਸੀਂ ਇਸ ਸਬਸਿਡੀ ਦਾ ਲਾਭ ਲੈਣਾ ਹੈ ਤਾਂ ਮੈਂ ਜੇ ਢਾਈ ਕਿੱਲਿਆਂ ਦੇ ਮੱਛੀ ਪਾਲਣ ਦੀ ਗੱਲ ਕਰਾਂ ਤਾਂ ਢਾਈ ਕਿੱਲਿਆਂ ਦਾ ਜਿਹੜਾ ਮੱਛੀ ਪਾਲਣ ਦਾ ਤਲਾਬ ਹੈ ਉਹ ਸਰਕਾਰ ਵੱਲੋਂ ਇੱਕ ਮਾਡਲ ਪ੍ਰੋਜੈਕਟ ਚੁਣਿਆ ਗਿਆ ਹੈ।
ਹੂੰ ਹੂੰ
ਤੇ ਢਾਈ ਕਿੱਲਿਆਂ ਦੇ ਉੱਤੇ ਜਿਹੜੀਆਂ ਗਾਈਡਲਾਈਨਾਂ ਨੇ ਉਹ ਇਸ ਹਿਸਾਬ ਨਾਲ ਨੇ ਵੀ ਢਾਈ ਕਿੱਲਿਆਂ ਦੇ ਉੱਤੇ ਜੇ ਆਪਾਂ ਮੱਛੀ ਪਾਲਣ ਦਾ ਕੰਮ ਕਰਨਾ ਹੈ ਤਾਂ ਗਿਆਰਾਂ ਲੱਖ ਰੁਪਈਆ ਖਰਚ ਆਉਂਦਾ।
ਹੂੰ ਅੱਛਾ ਜੀ।
ਵੱਧ ਤੋਂ ਵੱਧ ਸਰਕਾਰ ਮੰਨ ਕੇ ਚੱਲਦੀ ਹੈ ਤੇ ਉਹ ਗਿਆਰਾਂ ਲੱਖ ਵਿੱਚੋਂ ਸੱਤ ਲੱਖ ਰੁਪਈਆ ਤਲਾਬ ਬਣਾਉਣ ਤੇ ਤੇ ਚਾਰ ਲੱਖ ਰੁਪਈਆ ਉਸ ਨੂੰ ਚਲਾਉਣ ਦਾ ਖਰਚ ਆਉਂਦਾ ਹੈ।
ਹੂੰ ਹੂੰ
ਤੇ ਉਹ ਸੱਤ ਲੱਖ ਵਿੱਚੋਂ ਜੇ ਆਪਾਂ ਖਰਚੇ ਦੀ ਗੱਲ ਕਰੀਏ ਤਾਂ ਤਿੰਨ ਲੱਖ ਰੁਪਏ ਤੱਕ ਦੀ ਜਿਹੜੀ ਉਹ ਪਟਾਈ ਤੇ ਖਰਚਾ ਆਉਂਦਾ ਹੈ, ਦੋ ਲੱਖ ਰੁਪਈਆ ਬੋਰ ਦਾ ਮੋਟਰ ਦਾ ਖਰਚ ਆਉਂਦਾ ਹੈ, ਇੱਕ ਲੱਖ ਚਾਲੀ ਹਜ਼ਾਰ ਦੇ ਚਾਰ ਏਰੀਏਟਰ ਲੱਗਦੇ ਨੇ ਤੇ ਪੰਜਾਹ ਹਜ਼ਾਰ ਤੱਕ ਤੁਸੀਂ ਇੱਕ ਉਹਦੇ ਤੇ ਕਮਰਾ ਜਾਂ ਸ਼ੈੱਡ ਜਾਂ ਸਟੋਰ ਬਣਾ ਸਕਦੇ ਹੋ ਤੇ ਦਸ ਹਜ਼ਾਰ ਰੁਪਈਆ ਕੋਈ ਜਿਹੜੀ ਪਾਣੀ ਟੈਸਟ ਕਰਨ ਦੀ ਕਿੱਟ ਲੈਣੀ ਹੈ ਉਹ ਉਹਦਾ ਕਵਰਡ ਹੁੰਦਾ ਹੈ।
ਹੂੰ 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 ਆਹ ਹੂੰ ਹੂੰ
ਤੇ ਇਸ ਤੋਂ ਬਾਅਦ ਜੇ ਆਪਾਂ ਚਲਾਉਣ ਦੀ ਗੱਲ ਕਰੀਏ, ਕਿਉਂਕਿ ਇਹ ਸਕੀਮ ਸਰਕਾਰ ਮੱਛੀ ਪਾਲਕਾਂ ਨੂੰ ਪਹਿਲੇ ਸਾਲ ਮੱਛੀ ਪਾਲਣ ਕਰਨ ਲਈ ਦਿੰਦੀ ਹੈ ਤੇ ਚਾਰ ਲੱਖ ਰੁਪਏ ਜੇ ਆਪਾਂ ਉਹਦੀ ਆਪਰੇਸ਼ਨਲ ਕਾਸਟ ਦੀ ਚਲਾਉਣ ਦੀ ਗੱਲ ਕਰੀਏ ਤਾਂ ਉਹਦੇ ਵਿੱਚੋਂ ਤਿੰਨ ਲੱਖ ਰੁਪਈਆ ਫੀਡ ਦਾ ਖਰਚ ਆਉਂਦਾ ਹੈ, ਕਿਉਂਕਿ ਮੱਛੀ ਦੀ ਜਿਹੜੀ ਖੁਰਾਕ ਹੈ ਉਹ ਉਹਦਾ ਮੁੱਖ ਹਿੱਸਾ ਹੈ ਤੇ ਆਹ ਕਰਕੇ ਖੁਰਾਕ ਦਾ ਜਿਹੜਾ ਖਰਚਾ ਹੈ ਉਹ ਲਗਭਗ ਤਿੰਨ ਲੱਖ ਰੁਪਏ ਤੱਕ ਦਾ ਸਾਲਾਨਾ ਖਰਚਾ ਆਉਂਦਾ ਹੈ ਢਾਈ ਕਿੱਲੇ ਦੇ ਤਲਾਅ ਦੇ ਉੱਤੇ।
ਹੂੰ ਹੂੰ ਠੀਕ ਆ। ਹੂੰ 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 ਹੂੰ
ਤੇ ਜਿਹੜਾ ਮੱਛੀ ਦਾ ਬੱਚਾ ਹੈ ਕਿਸਾਨ ਵੀਰੋ, ਇਹ ਸਾਰਿਆਂ ਤੋਂ ਵਧੀਆ ਕਿੱਤਾ ਇਸੇ ਕਰਕੇ ਹੈ ਵੀ ਜਿਹੜਾ ਸਟਾਕ, ਜਿਹੜਾ ਸੀਡ ਹੈ, ਬੱਚਾ ਹੈ, ਪੂੰਗ ਹੈ, ਉਹ ਸਿਰਫ ਤੇ ਸਿਰਫ ਢਾਈ ਕਿੱਲਿਆਂ ਦਾ ਪੱਚੀ ਸੌ ਰੁਪਏ ਤੱਕ ਦਾ ਹੈ।
ਹੂੰ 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 ਠੀਕ ਆ।
ਪੱਚੀ ਸੌ ਰੁਪਏ ਦੇ ਵਿੱਚ ਤੁਸੀਂ ਢਾਈ ਕਿੱਲੇ ਦੀ ਮੱਛੀ ਪਾਲਣ ਦਾ ਪੂੰਗ ਲੈ ਸਕਦੇ ਹੋ।
ਹੂੰ ਹੂੰ
ਅੱਛਾ।
ਹੂੰ
ਤੇ ਉਸ ਤੋਂ ਬਾਅਦ ਸਤੱਤਰ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਖਾਦ, ਖੁਰਾਕ, ਕੋ ਤੁਹਾਡਾ ਬਿਜਲੀ ਦਾ ਖਰਚਾ ਆਉਂਦਾ ਹੈ, ਕੋ ਤੁਹਾਡਾ ਡੀਜ਼ਲ ਦਾ ਖਰਚਾ ਆਉਂਦਾ ਹੈ, ਉਹ ਸਾਰਾ ਇਹਦੇ ਵਿੱਚ ਕਵਰਡ ਹੈ।
ਹੂੰ ਹੂੰ ਜੀ।
ਹੂੰ ਹੂੰ
ਤੇ ਉੱਕਾ ਪੁੱਕਾ ਫੁੱਟਕਲ ਖਰਚਾ, ਮਿਸਲੇਨੀਅਸ ਕਾਸਟ ਵੀਹ ਹਜ਼ਾਰ ਰੁਪਈਆ, ਉਹ ਵੀ ਸਰਕਾਰ ਇਹਦੇ ਵਿੱਚ ਮੰਨ ਕੇ ਚੱਲਦੀ ਹੈ।
ਹੂੰ
ਤੇ ਇਹ ਗਿਆਰਾਂ ਲੱਖ ਰੁਪਈਆ ਤੁਸੀਂ ਮੱਛੀ ਪਾਲਣ ਦੇ ਤਲਾਅ ਨੂੰ ਬਣਾਉਣ ਤੇ ਉਸ ਤੋਂ ਬਾਅਦ ਚਲਾਉਣ ਤੇ ਖਰਚ ਕਰਦੇ ਹੋ ਤਾਂ ਜਿੰਨਾ ਤੁਹਾਡਾ ਖਰਚ ਹੋਇਆ ਉਸ ਤੇ ਚਾਲੀ ਪਰਸੈਂਟ ਜਨਰਲ ਵੀਰਾਂ ਨੂੰ ਤੇ ਸੱਠ ਪਰਸੈਂਟ ਐਸ ਸੀ, ਐਸ ਟੀ ਤੇ ਔਰਤਾਂ ਨੂੰ ਦਿੱਤਾ ਜਾਂਦਾ ਹੈ ਤੁਹਾਡੇ ਖਰਚੇ ਤੋਂ ਬਾਅਦ।
ਹੂੰ ਜੀ ਹੂੰ ਹੂੰ
ਹੂੰ
ਜੇ ਫਰਜ਼ ਕਰੋ ਤੁਸੀਂ ਢਾਈ ਕਿੱਲੇ ਦਾ ਤਲਾਬ ਬਣਾਉਣਾ ਹੈ ਤਾਂ ਤਲਾਬ ਬਣਾਉਣ ਲਈ ਸਾਰਿਆਂ ਤੋਂ ਪਹਿਲਾਂ ਤੁਸੀਂ ਆਪਣੇ ਜ਼ਿਲ੍ਹੇ ਦੇ ਮੱਛੀ ਪਾਲਣ ਦਫ਼ਤਰ ਦੇ ਵਿੱਚ ਤਾਲਮੇਲ ਕਰਨਾ ਹੈ ਤੇ ਉੱਥੋਂ ਪੰਜ ਦਿਨਾਂ ਦੀ ਮੁੱਢਲੀ ਸਿਖਲਾਈ ਪ੍ਰਾਪਤ ਕਰਨੀ ਹੈ।
ਹੂੰ ਹੂੰ ਹੂੰ
ਉਹ ਹਰ ਮਹੀਨੇ ਸਿਖਲਾਈ ਹੈ ਜਿਹੜੀ ਉਹ ਹਰ ਜ਼ਿਲ੍ਹੇ ਦੇ ਵਿੱਚ ਮੱਛੀ ਪਾਲਣ ਦਫ਼ਤਰ ਦੇ ਵਿੱਚ ਦਿੱਤੀ ਜਾਂਦੀ ਹੈ।
ਹੂੰ ਜੀ
ਉਹ ਸਿਖਲਾਈ ਲੈਣ ਤੋਂ ਬਾਅਦ ਤੁਸੀਂ ਮੱਛੀ ਪਾਲਣ ਦਫ਼ਤਰ ਦੇ ਵਿੱਚ ਵਿਜ਼ਿਟ ਫੀਸ ਜਮ੍ਹਾਂ ਕਰਾ ਕੇ ਅਫਸਰਾਂ ਦੀ ਉੱਥੇ ਵਿਜ਼ਿਟ ਕਰਾਉਣੀ ਹੈ, ਮੁਲਾਜ਼ਮਾਂ ਦੀ, ਤੇ ਵਿਜ਼ਿਟ ਕਰਨ ਤੋਂ ਬਾਅਦ ਤੁਸੀਂ ਆਪਣੀ ਪਟਾਈ ਸ਼ੁਰੂ ਕਰ ਦੇਣੀ ਹੈ।
ਹੂੰ ਹੂੰ
ਉਹ ਆ ਕੇ ਦੇਖਣਗੇ ਵੀ ਤੁਹਾਨੂੰ ਸਲਾਹਾਂ ਦੇਣਗੇ ਵੀ
ਠੀਕ ਹੈ। ਹੂੰ
ਬਿਲਕੁਲ ਜੀ, ਬਿਲਕੁਲ ਡਾਕਟਰ ਸਾਹਿਬ,
ਤੁਸੀਂ ਪਟਾਈ ਕਿਵੇਂ ਕਰਨੀ ਹੈ।
ਜੀ।
ਬਿਲਕੁਲ ਬਿਲਕੁਲ, ਬਹੁਤ ਵਧੀਆ ਤੁਸੀਂ ਇਸ ਸਕੀਮ ਦੇ ਬਾਰੇ ਚ ਦੱਸ ਰਹੇ ਹੋ। ਮੈਨੂੰ ਤਾਂ ਲੱਗਦਾ ਇਹ ਸਾਰਿਆਂ ਨੂੰ ਇਹਦਾ ਲਾਭ ਆ ਜਿਹੜਾ ਉਹ ਲੈਣਾ ਚਾਹੀਦਾ।
ਬਿਲਕੁਲ ਲੈਣਾ ਚਾਹੀਦਾ।
ਤੇਜਪਾਲ ਜੀ, ਕਿਤੇ ਉੱਦਾਂ ਨਾ ਹੋਵੇ ਨਾ, ਉਹ ਆਪਣੇ ਪਿੰਡ ਵਾਲਾ ਜਿਹੜਾ ਸੀ ਕਹਿੰਦਾ ਮੈਂ ਟਰੈਕਟਰ ਲੈਣਾ, ਟਰੈਕਟਰ ਤੇ ਲੋਨ ਲੈਣਾ ਤੇ ਪਾਉਣਾ ਚੁਬਾਰਾ ਕਹਿੰਦਾ।
ਹਾਂ, ਆਹ ਹੂੰ ਉਹ ਸੁਣੀ ਸੀ ਗੱਲ, ਮੁੜ ਕੇ ਫੇਰ ਉਹ ਵੀ ਗੱਜਣ ਸੂ ਦੇ ਮਹਿੰਦਰ ਸੂ ਵਾਂਗੂ ਹੀ ਕਹੂ।
ਤੇ ਗੱਲ ਇਹ ਹੈ ਹਾਂ ਵੀ ਕਿਤੇ ਡਾਕਟਰ ਸਾਹਿਬ ਸਬਸਿਡੀ ਲੈਣ ਲਈ ਕੋਈ ਸ਼ਰਤਾਂ ਤਾਂ ਹੋਣਗੀਆਂ, ਸਕੀਮ ਦਾ ਲਾਭ ਲੈਣ ਲਈ ਸ਼ਰਤਾਂ ਕੀ ਨੇ ਪਹਿਲਾਂ ਉਹ ਦੱਸੀਏ ਆਪਾਂ।
ਆਹ ਬਿਲਕੁਲ।
ਦੇਖੋ ਜੀ, ਇਹ ਸਕੀਮ ਦਾ ਜੇ ਤੁਸੀਂ ਲਾਭ ਲੈਣਾ ਹੈ ਤਾਂ ਜਿਹੜੀ ਸਾਰਿਆਂ ਤੋਂ ਪਹਿਲੀ ਸ਼ਰਤ ਹੈ ਵੀ ਕਿਸਾਨ ਦੀ ਉਮਰ ਘੱਟ ਤੋਂ ਘੱਟ ਅਠਾਰਾਂ ਸਾਲ ਹੋਣੀ ਚਾਹੀਦੀ ਹੈ
ਹੂੰ ਹੂੰ
ਹੂੰ
ਠੀਕ ਹੈ।
ਅਤੇ ਉਹ ਪੰਜਾਬ ਦਾ ਨਾਗਰਿਕ ਹੋਣਾ ਚਾਹੀਦਾ।
ਹੂੰ
ਇਸ ਤੋਂ ਬਾਅਦ ਜੇ ਤੁਸੀਂ ਆਪਣੀ ਜਗ੍ਹਾ ਦੇ ਉੱਤੇ ਮੱਛੀ ਪਾਲਣ ਦਾ ਤਲਾਬ ਬਣਾਉਣਾ ਹੈ ਤਾਂ ਉਹ ਜਗ੍ਹਾ ਤੁਹਾਡੇ 'ਤੇ ਨਾਂ 'ਤੇ ਹੋਣੀ ਚਾਹੀਦੀ ਹੈ।
ਹੂੰ
ਜੇ ਤੁਸੀਂ ਲੀਜ਼ 'ਤੇ ਵੀ, ਹੁਣ ਫਰਜ਼ ਕਰੋ ਕਿਸੇ ਕੋਲੇ ਜ਼ਮੀਨ ਨਹੀਂ ਹੁੰਦੀ,
ਹੂੰ ਆਹ
ਹੂੰ
ਤਾਂ ਉਹ ਦਸ ਸਾਲ ਲਈ ਰਜਿਸਟਰਡ ਪਟੇਨਾਮੇ 'ਤੇ ਲੀਜ਼ 'ਤੇ ਲੈ ਕੇ ਵੀ ਮੱਛੀ ਪਾਲਣ ਦਾ ਕੰਮ ਸ਼ੁਰੂ ਕਰ ਸਕਦੇ ਨੇ।
ਠੀਕ ਹੈ।
ਅਤੇ ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਟ੍ਰੇਨਿੰਗ ਲੈਣ ਤੋਂ ਬਾਅਦ ਜਦੋਂ ਤਲਾਅ ਦੀ ਪਟਾਈ ਕਰ ਲਈ, ਤਾਂ ਪਟਾਈ ਕਰਨ ਉਪਰੰਤ ਤੁਸੀਂ ਪਾਣੀ ਦਾ ਜਿਹੜਾ ਕਨੈਕਸ਼ਨ ਲੈ ਕੇ ਤਲਾਅ ਦੇ ਵਿੱਚ ਪਾਣੀ ਭਰਨ ਉਪਰੰਤ ਮੱਛੀ ਪਾਲਣ ਦਾ ਕੰਮ ਜਦੋਂ ਹੀ ਸ਼ੁਰੂ ਕਰਤਾ, ਉਸ ਤੋਂ ਬਾਅਦ ਤੁਹਾਡੀ ਇੱਕ ਐਪਲੀਕੇਸ਼ਨ ਲੱਗਣੀ ਹੈ।
ਹੂੰ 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 ਜੀ।
ਹੂੰ
ਉਹ ਜ਼ਿਲ੍ਹੇ ਦੇ ਵਿੱਚ ਤੁਸੀਂ ਐਪਲੀਕੇਸ਼ਨ ਜਮ੍ਹਾਂ ਕਰਾ ਕੇ ਨਾਲ ਉਸਦੇ ਜਿਹੜਾ ਪ੍ਰੋਜੈਕਟ ਕੋਸਟ ਐਸਟੀਮੇਟ, ਅਕਸ, ਸ਼ਿਜਰਾ, ਗਿਰਦਾਵਰੀ, ਇਹ ਸਾਰੇ ਡਾਕੂਮੈਂਟ ਦੇ ਕੇ ਅਤੇ ਘੱਟੋ ਘੱਟ ਇੱਕ ਜਿਹੜੀ ਮੇਨ ਇਹਦੀ ਸ਼ਰਤ ਹੈ ਵੀ ਕਿਸਾਨ ਵੱਲੋਂ ਘੱਟ ਤੋਂ ਘੱਟ ਸੱਤ ਸਾਲਾਂ ਲਈ
ਹੂੰ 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 ਹੂੰ
ਹੂੰ
ਸੱਤ ਸਾਲਾਂ ਲਈ ਉਹ ਪ੍ਰੋਜੈਕਟ ਚਲਾਉਣਾ ਪੈਣਾ, ਫਿਰ ਤੁਹਾਨੂੰ ਸਬਸਿਡੀ ਦਾ ਲਾਭ ਮਿਲਣਾ।
ਜੀ, ਠੀਕ ਹੈ।
ਇਹ ਮੇਨ ਸ਼ਰਤ ਹੈ ਵੀ ਸੱਤ ਸਾਲ ਤੁਸੀਂ ਉਹ ਕੰਮ ਬੰਦ ਨਹੀਂ ਕਰਨਾ।
ਹੂੰ ਹੂੰ ਅੱਛਾ ਡਾਕਟਰ ਸਾਹਿਬ, ਇੱਕ ਫੋਨ ਆ ਗਿਆ, ਉਹ ਲੈ ਲਈਏ ਪਹਿਲਾਂ।
ਜ਼ਰੂਰ।
ਹੈਲੋ ਜੀ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੌਣ ਸਾਹਿਬ ਬੋਲਦੇ ਹੋ, ਕਿਹੜੇ ਪਿੰਡ ਤੋਂ ਬੋਲਦੇ ਹੋ?
ਮੇਰਾ ਪਿੰਡ ਜੀ ਗਿੱਦੜਾ ਵਾਲੀ, ਬਿੱਟੂ ਪ੍ਰਧਾਨ ਬੋਲ ਰਿਹਾ ਜੀ।
ਜੀ
ਛੋਟਾ ਏਕੜ, ਢਾਈ ਏਕੜ ਦਾ ਮਾਲਕ ਆ ਜੀ।
ਜੀ
ਤੇ ਮੈਂ ਡਾਕਟਰ ਸਾਹਿਬ ਜੀ ਇਹ ਲੈਣਾ, ਪਹਿਲਾਂ ਤਾਂ ਮੱਛੀ ਦੀ ਦੱਸੋ ਤੁਸੀਂ ਟ੍ਰੇਨਿੰਗ ਕਿੱਥੇ ਹੁੰਦੀ ਹੈ ਜੀ, ਇੱਕ ਬੜੀ ਗੌਰ ਨਾਲ ਦੱਸੋ।
ਠੀਕ ਹੈ ਜੀ।
ਦੂਜੀ ਗੱਲ ਇਹ ਲੇਡੀ ਜੀ ਜਿਹੜੇ ਕਹਿ ਰਹੇ ਜੇ ਲੈ ਰਹੇ, ਉਹਨੂੰ ਸਬਸਿਡੀ ਦੇ ਰਹੀ ਹੈ ਕਿ ਬੰਦੇ ਨੂੰ ਹੀ ਦੇਗੀ, ਹੈਂਡੀਕੈਪ ਨੂੰ ਵੀ ਦੇ ਸਕਦੀ ਹੈ?
ਹੂੰ ਜੀ।
ਔਰ ਮੈਂ ਮੱਛੀ ਵੀ ਲਗਾਉਣਾ ਚਾਹੁੰਦਾ ਖੇਤ ਦੇ ਵਿੱਚ, ਢਾਈ ਏਕੜ ਦੇ ਵਿੱਚ, ਕਹਿੰਦਾ ਮੱਛੀ ਇੱਕ ਕੋਠਾ ਪਾ ਕੇ ਮੱਛੀ ਜਿਹੜੀ ਤਿਆਰ ਕੀਤੀ ਜਾਵੇ, ਜਿਹਦੇ ਨਾਲ ਮੇਰੀ ਆਮਦਨ ਵੱਧ ਜਾਵੇ ਤੇ ਬਹੁਤ ਵਧੀਆ ਹੋ ਜਾਏ ਜੀ।
ਆਹ
ਡਾਕਟਰ ਸਾਹਿਬ, ਦੂਜੀ ਗੱਲ ਇਹ ਜੀ, ਇਹ ਕਿੰਨੇ ਚਿਰ ਸਾਨੂੰ ਮਿਲੇਗਾ ਜੀ?
ਹੂੰ
ਪਹਿਲਾ ਪੈਸਾ ਮਿਲੇਗਾ ਕਿ ਅਸੀਂ ਪਟਾਈ ਪਟੂਈ ਡਿੱਗੀ ਦੀ ਕਰਕੇ ਸਾਰੀ ਜੀ, ਤੇ ਸਾਰੀਆਂ ਚੀਜ਼ਾਂ ਬੜੀ ਹਿਸਾਬ ਨਾਲ ਦੱਸੋ ਜੀ ਸਾਨੂੰ।
ਜੀ ਜੀ ਡਾਕਟਰ ਸਾਹਿਬ।
ਦੇਖੋ ਜੀ, ਇਹ ਬਹੁਤ ਵਧੀਆ ਗੱਲ ਹੈ ਤੁਸੀਂ ਫੋਨ ਲਾ ਕੇ ਇਸ ਚੀਜ਼ ਬਾਰੇ ਪੁੱਛਿਆ, ਕਿਉਂਕਿ ਝੀਂਗਾ ਮੱਛੀ ਪਾਲਣ ਇਹੋ ਜਿਹਾ ਕਿੱਤਾ ਹੈ ਜਿਹਦੇ ਲਈ ਆਪ ਨੂੰ ਤਕਨੀਕੀ ਜਿਹੜੀ ਸਹਾਇਤਾ ਹੈ, ਟੈਕਨੀਕਲ ਨੌਲੇਜ ਹੈ, ਉਹਦੀ ਬਹੁਤ ਜ਼ਰੂਰਤ ਹੈ।
ਹੂੰ ਹੂੰ
ਅਤੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਇੰਨੇ ਖੇੜੇ ਵਿਖੇ ਵੀ ਇਹਨਾਂ ਦਾ ਫਾਰਮ ਬਣਿਆ ਹੈ, ਉੱਥੇ ਜਾ ਕੇ ਜਿਹੜੀ ਇਹ ਪੰਜ ਦਿਨਾਂ ਦੀ ਸਿਖਲਾਈ ਹੈ ਤੁਸੀਂ ਲੈ ਸਕਦੇ ਹੋ।
ਜੀ। ਹੂੰ
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਢਾਈ ਕਿੱਲਿਆਂ ਦਾ ਝੀਂਗੇ ਦਾ ਤਲਾਬ ਹੈ, ਉਹਦੀ ਜਿਹੜੀ ਫਸਲ ਹੈ ਸੌ ਤੋਂ ਇੱਕ ਸੌ ਵੀਹ ਦਿਨਾਂ ਦੀ ਫਸਲ ਹੁੰਦੀ ਹੈ ਤੇ ਇਸ ਦੇ ਉੱਤੇ ਤੁਹਾਨੂੰ ਚੌਦਾਂ ਲੱਖ ਰੁਪਏ ਦੀ ਜਿਹੜੀ ਯੂਨਿਟ ਕਾਸਟ ਨਿਰਧਾਰਤ ਹੈ।
ਹੂੰ ਜੀ। ਅੱਛਾ ਜੀ।
ਚੌਦਾਂ ਲੱਖ ਦੇ ਉੱਤੇ ਜੇ ਤੁਸੀਂ ਔਰਤ ਦੇ ਨਾਂ ਤੇ ਇਹ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸੱਠ ਪਰਸੈਂਟ ਵੀ ਲਗਭਗ ਅੱਠ ਸਾਢੇ ਅੱਠ ਲੱਖ ਤੱਕ ਦੀ ਸਬਸਿਡੀ ਤੁਸੀਂ ਉਹਦੇ ਤੇ ਲੈ ਸਕਦੇ ਹੋ।
ਹੂੰ ਹੂੰ
ਬਸ ਤੁਸੀਂ ਆਪਣੇ ਜ਼ਿਲ੍ਹੇ ਦੇ ਜਿਹੜੇ ਦਫ਼ਤਰ ਹੈ ਉੱਥੇ ਜਾ ਕੇ, ਇੰਨੇ ਖੇੜੇ ਵਿਖੇ ਵੀ ਫਾਜ਼ਿਲਕੇ ਦਫ਼ਤਰ ਬਣਿਆ ਹੈ, ਉੱਥੇ ਜਾ ਕੇ ਤੁਸੀਂ ਇੱਕ ਕਿੱਲਿਆਂ ਵਾਲੀ ਕਿੱਲਿਆਂ ਵਾਲੀ ਕਰਕੇ ਵੀ ਜਿਹੜਾ ਇੱਕ ਨਵਾਂ ਮੱਛੀ ਫਾਰਮ ਉੱਥੇ ਤਿਆਰ ਹੋਇਆ ਸਰਕਾਰੀ, ਉੱਥੇ ਜਾ ਕੇ ਤੁਸੀਂ ਉਹਨਾਂ ਨਾਲ ਤਾਲਮੇਲ ਕਰੋ।
ਆ ਜੀ, ਜੀ,
ਇਸ ਮਹੀਨੇ ਜਿਹੜੀ ਵੀਹ ਜਨਵਰੀ ਤੋਂ ਵੀਹ ਜਨਵਰੀ ਤੋਂ ਹਰ ਮਹੀਨੇ ਇਸ ਮਹੀਨੇ ਹਰ ਜ਼ਿਲ੍ਹੇ ਦੇ ਵਿੱਚ ਟ੍ਰੇਨਿੰਗ ਸਟਾਰਟ ਹੋਣ ਜਾ ਰਹੀ ਹੈ ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਇਸ ਦਾ ਲਾਭ ਲਓ।
ਆ ਹੂੰ
ਤੇ ਬਹੁਤ ਵਧੀਆ ਸੋਚ ਹੈ ਤੁਹਾਡੀ ਜੇ ਤੁਸੀਂ ਝੀਂਗਾ ਮੱਛੀ ਪਾਲਣ ਅਪਣਾਉਣਾ ਚਾਹੁੰਦੇ ਹੋ। ਪਰ ਮੈਂ ਇੱਕ ਵਾਰੀ ਫੇਰ ਤੁਹਾਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਤਕਨੀਕੀ ਸਲਾਹ ਲੈ ਕੇ ਹੀ ਕੰਮ ਕਰਿਓ।
ਅੱਛਾ ਡਾਕਟਰ ਸਾਹਿਬ, ਜਿੱਦਾਂ ਹੁਣ ਗੱਲ ਕਰਦੇ ਹਾਂ ਆਪਾਂ, ਤੁਸੀਂ ਇੱਕ ਹੈਕਟੇਅਰ ਦੀ ਗੱਲ ਕਰਦੇ ਹੋ, ਢਾਈ ਏਕੜਾਂ ਦੀ ਗੱਲ ਕਰਦੇ ਹੋ ਹਮੇਸ਼ਾ ਹੀ। ਹੁਣ ਮੇਰੇ ਵਰਗਾ ਬੰਦਾ ਕਹਿੰਦਾ ਵੀ ਮੈਂ ਤੇ ਭਾਈ ਥੋੜ੍ਹਾ ਜਿਹਾ ਵੱਡਾ ਵਪਾਰੀ ਬਣਨਾ ਹੈ, ਹਨਾ, ਕਿਉਂਕਿ ਆਪਾਂ ਆਮਦਨ ਵਧਾਉਣੀ ਹੈ, ਤੇ ਉਹ ਜਿਹੜਾ ਆਪਾਂ ਢਾਈ ਏਕੜ ਤੋਂ ਜੇ ਮੈਂ ਪੰਜ ਏਕੜ ਦਾ ਬਣਾਉਣਾ ਹੋਵੇ ਜਾਂ ਸਾਢੇ ਸੱਤ ਏਕੜ ਦਾ ਬਣਾਉਣਾ ਹੋਵੇ ਜਾਂ ਦਸ ਏਕੜ ਦਾ ਬਣਾਉਣਾ ਹੋਵੇ, ਕਿੱਥੇ ਤੱਕ ਸਬਸਿਡੀ ਲੈ ਸਕਦਾ ਮੈਂ, ਇਹ ਵੀ ਜ਼ਰੂਰ ਦੱਸੋ।
ਹੂੰ ਹੂੰ ਹੂੰ
ਇਹਦੀ ਨਾ ਮੇਨ ਇੱਕ ਇਹਦੀ ਕੰਪੋਨੈਂਟ ਹੈ, ਇਹਦੀ ਸ਼ਰਤ ਹੈ ਵੀ ਇੱਕ ਮੱਛੀ ਪਾਲਕ ਇੱਕ ਕਿੱਲੇ ਤੋਂ ਲੈ ਕੇ ਪੰਜ ਕਿੱਲੇ ਤੱਕ ਦਾ ਹੀ ਤਲਾਬ ਬਣਾ ਸਕਦਾ।
ਹੂੰ ਹਾਂ, ਠੀਕ।
ਹਾਂ
ਜੇ ਤੁਸੀਂ ਵੱਧ ਸਬਸਿਡੀ ਲੈਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਹੀ ਬਾਇਓਫਲੌਕ ਤੇ ਆਰ ਏ ਐਸ ਨਾਮਕ ਟੈਕਨੋਲੋਜੀਆਂ ਨੇ, ਨਵੀਆਂ ਟੈਕਨੀਕਾਂ ਨੇ, ਜਿਨ੍ਹਾਂ ਦੀ ਪੰਜਾਹ ਲੱਖ ਤੱਕ ਯੂਨਿਟ ਕਾਸਟ ਨਿਰਧਾਰਤ ਹੈ।
ਹੂੰ ਜੀ, ਹੂੰ
ਜੇ ਆਪਾਂ ਬਾਇਓਫਲੌਕ ਦੀ ਗੱਲ ਕਰੀਏ ਤਾਂ ਪੰਜਾਹ ਟੈਂਕਾਂ ਵਾਲਾ ਬਾਇਓਫਲੌਕ ਪੰਜਾਹ ਲੱਖ ਉਹਦੀ ਕਾਸਟ ਨਿਰਧਾਰਤ ਹੈ ਤੇ ਉਹਦੇ ਤੇ ਚਾਲੀ ਤੇ ਸੱਠ ਪਰਸੈਂਟ ਦੇ ਹਿਸਾਬ ਨਾਲ ਤੁਸੀਂ ਸਬਸਿਡੀ ਲੈ ਸਕਦੇ ਹੋ।
ਹੂੰ ਸਬਸਿਡੀ ਲੈ ਸਕਦੇ। ਹੂੰ
ਤੇ ਇੱਕ R A S recirculatory aquaculture system, ਜਿਹਦੇ ਵਿੱਚ ਤੁਸੀਂ ਜਿਹੜਾ ਵੱਡਾ ਆਰ ਏ ਐਸ ਯੂਨਿਟ ਹੈ ਉਹਦੀ ਵੀ ਪੰਜਾਹ ਲੱਖ ਦੀ ਯੂਨਿਟ ਕਾਸਟ ਨਿਰਧਾਰਤ ਹੈ।
ਜੀ, ਹੂੰ ਹੂੰ
ਜੇ ਮੀਡੀਅਮ ਆਰ ਏ ਐਸ ਹੈ ਉਹਦੀ ਪੱਚੀ ਲੱਖ ਤੇ ਛੋਟਾ ਆਰ ਏ ਐਸ ਹੈ ਉਹਦੀ ਸਾਢੇ ਸੱਤ ਲੱਖ ਕਾਸਟ ਨਿਰਧਾਰਤ ਹੈ।
ਹੂੰ
ਤੁਸੀਂ ਇੱਕ ਘੱਟ ਜਗ੍ਹਾ ਤੇ, ਇਹਦੇ ਇੱਕ ਜਿਹੜੀ ਮੁੱਖ ਗੱਲ ਹੈ, ਇਹ ਘੱਟ ਜਗ੍ਹਾ ਤੇ ਕੁਝ ਕੁ ਕਨਾਲਾਂ ਦੇ ਵਿੱਚ ਹੀ ਇਹ ਯੂਨਿਟ ਲੱਗ ਜਾਂਦੇ ਨੇ।
ਹੂੰ ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਗੱਲ ਆ।
ਹੂੰ ਆ ਘੱਟ ਏਕੜ ਦੀ ਤੁਸੀਂ ਗੱਲ ਕੀਤੀ ਹੈ ਡਾਕਟਰ ਸਾਹਿਬ, ਵਧੀਆ ਗੱਲ ਹੈ ਇਹ।
ਹੂੰ
ਤੇਜਪਾਲ ਜੀ ਨੇ ਤਾਂ ਬਹੁਤ ਵੱਡੇ ਪ੍ਰੋਜੈਕਟ ਦੀ ਗੱਲ ਕੀਤੀ ਹੈ, ਪਰ ਸਾਡੇ ਕਈ ਵਾਰੀ ਨੇ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਦੇ ਕੋਲ ਜ਼ਮੀਨ ਏਕੜ, ਇੱਕ ਏਕੜ ਜਾਂ ਡੇਢ ਏਕੜ, ਇਹ ਥੋੜ੍ਹੀ ਜ਼ਮੀਨ ਵੀ ਹੈਗੀ ਹੈ, ਕਿ ਉਹ ਵੀ ਪੂਰਾ ਲਾਭ ਲੈ ਸਕਣ ਇਸ ਸਕੀਮ ਦੇ ਵਿੱਚੋਂ ਜੇ ਘੱਟ ਉਹਨਾਂ ਦੇ ਕੋਲ ਜ਼ਮੀਨ ਹੈ ਤਾਂ?
ਆ ਹੈਗੀ ਆ।
ਹਾਂਜੀ ਬਿਲਕੁਲ, ਜਿਵੇਂ ਮੈਂ ਹੁਣੇ ਤੁਹਾਨੂੰ ਦੱਸ ਕੇ ਹਟਿਆ ਵੀ ਜਿਹੜੀ ਆਰ ਏ ਐਸ ਤੇ ਬਾਇਓਫਲੌਕ ਨਵੀਆਂ ਟੈਕਨੀਕਾਂ ਨੇ, ਇਹ ਸ਼ੁਰੂ ਹੀ ਤਾਂ ਹੋਈਆਂ ਸੀ ਵੀ ਜਿਹੜੇ ਘੱਟ ਜ਼ਮੀਨ ਵਾਲੇ ਕਿਸਾਨ ਵੀਰ ਨੇ
ਹੂੰ
ਹੂੰ
ਉਹ ਵੀ ਆਪਾਂ ਆਪਣੀ ਜਿਹੜੀ ਜਗ੍ਹਾ ਦੇ ਉੱਤੇ ਮੱਛੀ ਪਾਲਣ ਕਰ ਸਕਦੇ ਨੇ।
ਹੂੰ
ਹੂੰ
ਤੇ ਇਹ ਟੈਕਨੀਕਾਂ ਦੇ ਨਾਲ ਤੁਸੀਂ ਕੁਝ ਕੁ ਕਨਾਲਾਂ ਜਗ੍ਹਾ ਦੇ ਵਿੱਚ ਵੀ ਮੱਛੀ ਪਾਲਣ ਕਰਕੇ ਆਪਣਾ ਜਿਹੜਾ ਕਿੱਤਾ ਮੱਛੀ ਪਾਲਣ ਦੇ ਵਿੱਚ ਤਬਦੀਲ ਕਰ ਸਕਦੇ ਹੋ।
ਹੂੰ
ਹੂੰ ਹੂੰ ਹੂੰ
ਠੀਕ ਆ, ਠੀਕ ਆ। ਅੱਛਾ ਡਾਕਟਰ ਸਾਹਿਬ, ਜਿੱਦਾਂ ਹੁਣ ਮੌਸਮ ਬਦਲ ਰਿਹਾ, ਸਿਆਲ ਆ ਗਏ, ਮੱਛੀ ਦੀ ਸਾਂਭ ਸੰਭਾਲ ਵੀ ਕਰਨੀ ਪੈਣੀ ਹੈ, ਹੈਂ ਉਹਦੇ ਲਈ ਵੀ ਕੋਈ ਸਕੀਮ ਹੈਗੀ ਆ? ਜਦੋਂ ਅਸੀਂ ਮੱਛੀ ਐਨ ਤਿਆਰ ਆ ਤੇ ਉਹਦੀ ਸਾਂਭ ਸੰਭਾਲ ਲਈ ਕੋਈ ਇੱਦਾਂ ਤਾਂ ਹੈ ਜੀ?
ਹਾਂਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਇੱਕ ਅੰਬਰੇਲਾ ਸਕੀਮ ਹੈ, ਇਹਦੇ ਵਿੱਚ ਮੱਛੀ ਪਾਲਣ ਤੋਂ ਲੈ ਕੇ ਮੱਛੀ ਸੰਭਾਲਣ ਤੱਕ ਵੀ ਸਾਰਾ ਕੁਝ ਕਵਰ
ਹੂੰ।
ਹੂੰ
ਕੀਤਾ ਹੈ।
ਅੱਛਾ ਜੀ।
ਤੇ ਜੇ ਤੁਸੀਂ ਮੱਛੀ ਸਾਂਭਣ ਵਾਸਤੇ ਕੋਲਡ ਸਟੋਰ ਯੂਨਿਟ ਲਾਉਣਾ ਹੈ ਤਾਂ ਉਹ ਵੀ ਦਸ ਟਨ ਦੀ ਕਪੈਸਿਟੀ ਵਾਲਾ ਕੋਲਡ ਸਟੋਰ ਚਾਲੀ ਲੱਖ ਤੱਕ ਦੀ ਕੋਸਟ ਦਾ ਤੁਸੀਂ ਲਾ ਸਕਦੇ ਹੋ।
ਹੂੰ। ਅੱਛਾ ਜੀ।
ਵੀਹ ਟਨ ਵਾਲਾ ਅੱਸੀ ਲੱਖ ਤੇ ਤੀਹ ਟਨ ਵਾਲਾ ਇੱਕ ਕਰੋੜ ਵੀਹ ਲੱਖ ਦੀ ਕੋਸਟ ਨਾਲ ਤੁਸੀਂ ਉਹ ਲਾ ਕੇ ਚਾਲੀ ਤੇ ਸੱਠ ਪਰਸੈਂਟ ਦੇ ਹਿਸਾਬ ਨਾਲ ਸਬਸਿਡੀ ਲੈ ਸਕਦੇ ਹੋ।
ਹੂੰ। ਹੂੰ।
ਇਸ ਤੋਂ ਇਲਾਵਾ ਢੋਆ ਢਵਾਈ ਕਰਨ ਤੇ ਵੀ, ਜਿਹੜੀ ਮੱਛੀ ਤਿਆਰ ਕਰਕੇ ਢੋਆ ਢਵਾਈ ਕਰਨੀ ਹੈ ਤਾਂ ਢੋਆ ਢਵਾਈ ਕਰਨ ਤੇ ਵੀ ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾਂਦੀ ਹੈ।
ਅੱਛਾ। ਹੂੰ। ਜੀ।
ਚਾਹੇ ਤੁਸੀਂ ਉਹ ਰੈਫਰੀਜਰੇਟਿਡ ਵੈਨ ਲੈ ਕੇ, ਜਿਹੜੀ ਰੈਫਰੀਜਰੇਟਿਡ ਵੈਨ ਹੈ ਪੱਚੀ ਲੱਖ ਤੱਕ ਦੀ ਵੈਨ ਲੈ ਕੇ ਤੁਸੀਂ ਉਹਦੇ ਤੇ ਚਾਲੀ ਤੇ ਸੱਠ ਪਰਸੈਂਟ ਦੇ ਹਿਸਾਬ ਨਾਲ ਸਬਸਿਡੀ ਲੈ ਸਕਦੇ ਹੋ।
ਹੂੰ। ਹੂੰ।
ਜੇ ਇਨਸੂਲੇਟਿਡ ਵੈਨ ਲੈਣੀ ਹੋ ਤਾਂ ਵੀਹ ਲੱਖ ਰੁਪਏ ਦੇ ਹਿਸਾਬ ਨਾਲ ਤੁਸੀਂ ਉਹ ਲੈ ਸਕਦੇ ਹੋ।
ਠੀਕ ਹੈ ਜੀ।
ਇਸ ਦੇ ਇਲਾਵਾ ਤਿੰਨ ਪਹੀਆ three wheeler with ice box ਵੀ ਮੱਛੀ ਪਾਲਕਾਂ ਨੂੰ ਦਿੱਤਾ ਜਾਂਦਾ ਹੈ, ਉਹ ਤਿੰਨ ਲੱਖ ਤੱਕ ਦਾ ਤੁਸੀਂ ਲੈ ਸਕਦੇ ਹੋ।
ਹੂੰ। ਹੂੰ। ਹੂੰ।
ਤੇ two wheeler with ice box, motorcycle Activa ਲੈ ਕੇ ਉਹਦੇ ਤੇ ਆਈਸ ਬਾਕਸ ਲਗਾ ਕੇ ਵੀ ਮੱਛੀ ਦੀ ਢੋਆ ਢਵਾਈ ਤੁਸੀਂ ਕਰ ਸਕਦੇ ਹੋ।
ਜੀ।
ਤੇ ਜਿਹੜੇ ਗਰੀਬ ਮੱਛੀ ਪਾਲਕ ਨੇ ਉਹ ਸਾਈਕਲ ਦੇ ਉੱਤੇ ਵੀ ਉਹਨਾਂ ਨੂੰ ਸਬਸਿਡੀ ਦਿੱਤੀ ਜਾਂਦੀ ਹੈ।
ਹੂੰ।
ਦਸ ਹਜ਼ਾਰ ਦੇ ਯੂਨਿਟ ਕਾਸਟ ਨਿਰਧਾਰਤ ਹੈ ਤੇ ਉਹਦੇ ਤੇ ਚਾਲੀ ਤੇ ਸੱਠ ਪਰਸੈਂਟ ਦੇ ਹਿਸਾਬ ਨਾਲ ਜਿਹੜੀ ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾਂਦੀ ਹੈ।
ਹੂੰ। ਜੀ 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 ਜੀ।
ਤੇਜਪਾਲ ਜੀ, ਇਹ ਤਾਂ ਬਹੁਤ ਵਧੀਆ ਗੱਲ ਆ, ਹਨਾ। ਦੇਖੋ, ਹਰ ਢੋਆ ਢੁਆਈ ਦੇ ਸਾਧਨ ਦੇ ਉੱਤੇ ਹਨਾ ਸਬਸਿਡੀ ਹੈਗੀ ਆ, ਸਾਈਕਲ ਤੋਂ ਲੈ ਕੇ ਵੱਡੀ ਵੈਨ ਤੱਕ, ਹਨਾ।
ਆਹ ਹਰ ਚੀਜ਼ 'ਤੇ ਆਹ ਬਿਲਕੁਲ ਬਿਲਕੁਲ। ਜੀ ਜੀ ਜੀ।
ਬਹੁਤ ਵਧੀਆ ਗੱਲ ਹੈ ਡਾਕਟਰ ਸਾਹਿਬ, ਬੜਾ ਵਧੀਆ ਮੈਨੂੰ ਲੱਗਦਾ ਇਹ ਸਹਾਇਕ ਧੰਦਾ, ਸਹਾਇਕ ਨਹੀਂ ਮੇਨ ਧੰਦਾ ਆ ਜੇ ਬੰਦਾ ਕੋਈ ਕਰਨਾ ਚਾਹੇ।
ਬਿਲਕੁਲ ਜੀ। ਹੂੰ।
ਅੱਛਾ ਡਾਕਟਰ ਸਾਹਿਬ, ਧੰਦਾ ਤਾਂ ਹੀ ਕਾਮਯਾਬ ਹੁੰਦਾ ਜਦੋਂ ਉਸ ਨੂੰ ਉਹਨੂੰ ਸ਼ੁਰੂਆਤ ਕਰਦੇ ਆ ਉਹਦੀ ਮੰਡੀਕਾਰੀ ਸਹੀ ਹੋ ਜਾਵੇ। ਉਹ ਢੋਆ ਢੋਆਈ ਤਾਂ ਤਾਂ ਹੀ ਕਰੂਗਾ ਨਾ ਜੇ ਉਹਨੂੰ ਗਾਂਹ ਮੰਡੀ ਦਿਖੂਗੀ। ਥੋੜ੍ਹਾ ਜਿਹਾ ਇਹਦੇ ਸੰਬੰਧੀ ਸਾਨੂੰ ਜਾਣਕਾਰੀ ਦਿਓ ਕਿ ਮੰਡੀਕਰਨ ਕਿਸ ਤਰ੍ਹਾਂ ਕਰਨਾ, ਇਹਦਾ ਕਿੱਥੇ ਕਿੱਥੇ ਹੋ ਸਕਦਾ, ਕੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਹੂੰ।
ਦੇਖੋ ਜੀ, ਖੇਤੀਬਾੜੀ ਦਾ ਮੁੱਖ ਹਿੱਸਾ ਹੁੰਦਾ ਹੈ ਆਪਣੀ ਫਸਲ ਦੀ ਮੰਡੀਕਰਨ ਕਰਨਾ।
ਹੂੰ।
ਹੂੰ
ਮੱਛੀ ਪਾਲਣ ਵਿੱਚ ਕਿਸਾਨ ਵੀਰਾਂ ਕੋਲ ਇਹ ਸੁਵਿਧਾ ਹੈ ਵੀ ਜੇ ਅੱਜ ਮੰਡੀ ਦੇ ਵਿੱਚ ਤੁਹਾਨੂੰ ਰੇਟ ਘੱਟ ਮਿਲ ਰਿਹਾ ਹੈ ਤੇ ਤੁਹਾਡੀ ਜਿਹੜੀ ਮੱਛੀ ਹੈ ਉਹ ਪਾਣੀ ਦੇ ਵਿੱਚ ਹੀ ਪਈ ਹੈ,
ਹੂੰ। ਹੂੰ।
ਹੂੰ ਸਾਂਭੀ ਹੋਈ ਆ,
ਤੁਹਾਨੂੰ ਕਿਤੇ ਸਟੋਰ ਕਰਕੇ ਨਹੀਂ ਰੱਖਣਾ ਪੈਣਾ, ਉਹ
ਆਹ ਆਹ।
ਸਾਂਭੀ ਹੋਈ ਆ।
ਪਹਿਲਾਂ ਹੀ ਸਾਂਭੀ ਹੋਈ ਹੈ। ਜਦੋਂ ਤੁਹਾਨੂੰ ਮੁੱਲ ਮਿਲਦਾ ਹੈ, ਸਹੀ ਮੁੱਲ ਮਿਲਦਾ ਹੈ, ਉਦੋਂ ਤੁਸੀਂ ਆਪਣੀ ਮੱਛੀ ਜਿਹੜੀ ਢੋਆ ਢਵਾਈ ਕਰਕੇ ਆਪਣੇ ਜ਼ਿਲ੍ਹੇ ਦੇ ਵਿੱਚ, ਤੁਹਾਡੇ ਹਰ ਜ਼ਿਲ੍ਹੇ ਦੇ ਵਿੱਚ ਮੰਡੀਆਂ ਬਣੀਆਂ ਨੇ ਤੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਮੇਨ ਮਾਡਰਨ ਮੰਡੀ ਜਿਹੜੀ ਫਿਸ਼ ਮਾਰਕੀਟ ਹੈ ਉਹ ਬਣੀ ਹੋਈ ਹੈ, ਉੱਥੇ ਤੁਸੀਂ ਜਾ ਕੇ ਆਪਣੀ ਮੱਛੀ ਵੇਚ ਸਕਦੇ ਹੋ।
ਹੂੰ। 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 ਹੂੰ।
ਤੇ ਪਟਿਆਲੇ ਦੇ ਵਿੱਚ ਵੀ ਹੁਣ ਇਸੇ ਸਕੀਮ ਦੇ ਤਹਿਤ ਇੱਕ ਨਵੀਂ ਮੰਡੀ ਐਸਟੈਬਲਿਸ਼ ਕੀਤੀ ਹੈ ਵੀ ਇਸੇ ਸਕੀਮ ਦੇ ਵਿੱਚ ਇੱਕ ਕਰੋੜ ਰੁਪਈਆ ਸਰਕਾਰ ਵੱਲੋਂ ਨਿਰਧਾਰਤ ਹੈ।
ਹੂੰ। ਹੂੰ।
ਜੇ ਤੁਸੀਂ ਮੰਡੀਕਰਨ ਵੀ ਕਰਨਾ ਹੈ ਤਾਂ ਇੱਕ ਕਰੋੜ ਰੁਪਈਏ ਦੀ ਤੁਹਾਨੂੰ ਉਹਦੇ ਵਿੱਚ ਲਾਭ ਮਿਲਦਾ ਹੈ, ਚਾਲੀ ਤੇ ਸੱਠ ਪਰਸੈਂਟ ਦੇ ਹਿਸਾਬ ਨਾਲ ਤੁਸੀਂ ਸਬਸਿਡੀ ਲੈ ਸਕਦੇ ਹੋ।
ਜੀ। ਆਹ।
ਅਤੇ ਇਹ ਸਕੀਮ ਦਾ ਲਾਭ ਸਾਰੇ ਵੀਰਾਂ ਨੂੰ ਲੈਣਾ ਚਾਹੀਦਾ ਹੈ।
ਜੀ ਬਿਲਕੁਲ
ਜੀ। ਦੇਖੋ, ਇਹ ਚੌਹਾਨ ਸਾਹਿਬ ਜਿਹੜੀਆਂ ਗੱਲਾਂ ਕੀਤੀਆਂ ਡਾਕਟਰ ਸਾਹਿਬ ਨੇ, ਇਹ ਬਹੁਤ ਵਧੀਆ ਗੱਲਾਂ ਆ। ਸਾਨੂੰ ਸਾਰਿਆਂ ਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਹਨਾ,
ਬਿਲਕੁਲ ਜੀ, ਜੇ ਜ਼ਿਆਦਾ ਜਾਣਕਾਰੀ ਲੈਣੀ ਹੋਵੇ ਆਪਾਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹਾਂ।
ਸੰਪਰਕ ਕਰ ਸਕਦੇ ਆ। ਅੱਛਾ, ਇੱਕ
ਜੀ
ਮੈਂ।
ਗੱਲ ਦਾ ਹੋਰ ਵੀ ਖਿਆਲ ਰੱਖਣਾ ਚਾਹੀਦਾ ਕਿ ਬਾਹਰ ਤਾਪਮਾਨ ਕਿੰਨਾ ਕੁ ਉਹ ਵੀ ਦੇਖਣਾ ਹੈ, ਐਵੇਂ ਉੱਥੇ ਕਿਤੇ ਕੱਲਾ ਕੁੜਤਾ ਪਾ ਕੇ ਨਾ ਨਾ ਬੰਦਾ ਬਾਹਰ ਨਿਕਲ ਜੇ ਅੱਜ ਕੱਲ੍ਹ।
ਹਾਂਜੀ, ਬਿਲਕੁਲ ਬਿਲਕੁਲ ਠੀਕ ਹੈ, ਠੀਕ ਹੈ ਗੱਲ ਜੀ।
ਹਾਂ, ਸੋ ਤਾਪਮਾਨ ਆਇਆ ਆਪਣਾ ਕੋ ਸੁਣਾ ਦਈਏ।
ਪੜ੍ਹ ਦਿਓ ਜੀ, ਪੜ੍ਹ ਦਿਓ।
ਹਾਂ ਕਿਸਾਨ ਵੀਰੋ ਤੇ ਭੈਣੋ, ਅੱਜ ਜਿਹੜਾ ਤਾਪਮਾਨ ਰਿਹਾ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਚੋਂ ਇਦਾਂ ਰਿਹਾ ਜੀ। ਜਲੰਧਰ ਵੱਧ ਤੋਂ ਵੱਧ ਤਾਪਮਾਨ ਤੇਰਾਂ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਪੰਜ ਦਸ਼ਮਲਵ ਦੋ ਡਿਗਰੀ। ਗੁਰਦਾਸਪੁਰ ਵੱਧ ਤੋਂ ਵੱਧ ਤਾਪਮਾਨ ਪੰਦਰਾਂ ਦਸ਼ਮਲਵ ਤਿੰਨ ਤੇ ਚਾਰ ਡਿਗਰੀ ਘੱਟ ਤੋਂ ਘੱਟ। ਫਿਰੋਜ਼ਪੁਰ ਅਠਾਰਾਂ ਦਸ਼ਮਲਵ ਚਾਰ ਡਿਗਰੀ ਵੱਧ ਤੋਂ ਵੱਧ ਤੇ ਪੰਜ ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਪਟਿਆਲਾ ਤੇਰਾਂ ਦਸ਼ਮਲਵ ਛੇ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਸੱਤ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ ਸਤਾਰਾਂ ਦਸ਼ਮਲਵ ਇੱਕ ਡਿਗਰੀ ਤੇ ਘੱਟ ਤੋਂ ਘੱਟ ਤਿੰਨ ਦਸ਼ਮਲਵ ਪੰਜ ਡਿਗਰੀ। ਤੇ ਬਠਿੰਡਾ ਚੌਹਾਨ ਸਾਹਿਬ ਵੱਧ ਤੋਂ ਵੱਧ ਤਾਪਮਾਨ ਜਿਹੜਾ ਰਿਹਾ ਜੀ ਉਹ ਸੋਲਾਂ ਡਿਗਰੀ ਸੈਲਸੀਅਸ ਰਿਹਾ ਤੇ ਛੇ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ।
ਅੱਛਾ ਜੀ। ਹੂੰ
ਤੇ ਮਹਿਕਮੇ ਵਾਲੇ ਕਹਿੰਦੇ ਵੀ ਆਉਣ ਵਾਲੇ ਇੱਕ ਦੋ ਦਿਨ ਤਾਂ ਹਲੇ ਖੁਸ਼ਕ ਆ ਮੌਸਮ, ਤੇ ਉਸ ਤੋਂ ਬਾਅਦ ਕੋਈ ਬਦਲਾਅ ਹੋਊਗਾ ਤੇ ਉਹ ਸਾਨੂੰ ਦੱਸ ਦੇਣਗੇ।
ਹੂੰ ਜੀ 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 ਜੀ
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਲਈ ਤੁਸੀਂ ਸਾਡੇ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਉਹਦੇ ਨਾਲ ਨਾਲ ਜਾਗਰੂਕ ਵੀ ਹੋਣਾ। ਖੇਤੀਬਾੜੀ 'ਚ ਬਦਲਾਅ ਲਈ ਮੱਛੀ ਪਾਲਣ ਇੱਕ ਬਹੁਤ ਵਧੀਆ ਕਿੱਤਾ ਹੈ, ਸੋ ਇਹਨੂੰ ਅਪਣਾਈਏ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਜੀ।
ਜੈ ਹਿੰਦ ਜੀ।